ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ ਬੱਚੇ, ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਤੇ ਜਿਹੜਾ ਅੱਜ ਦਾ ਵਲੌਗ ਆ ਬਾਈ, ਆਹ ਵਲੌਗ ਨਹੀਂ, ਇੱਕ ਮਤਲਬ ਵੀਡੀਓ ਆ ਹਨਾ, ਜਿਹਦੇ ਤੋਂ ਕਈ ਭਰਾਵਾਂ ਦਾ ਫਾਇਦਾ ਹੋ ਸਕਦਾ ਜਿਹੜੇ ਨਵੇਂ ਚੱਲਦੇ ਪਏ ਆ ਇਸ ਲਾਈਨ ਨੂੰ। ਉਹ ਕਿੱਦਾਂ ਇਹ ਵਲੌਗ ਨੂੰ, ਇਹਨੂੰ ਵੀਡੀਓ ਨੂੰ ਪੂਰਾ ਦੇਖਿਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਹਨਾ, ਤੇ ਤੁਹਾਨੂੰ ਸਾਰਾ ਸਮਝ ਆ ਜਾਊਗਾ ਵੀ ਮੈਂ ਕਿੱਦਾਂ ਕਹਿ ਰਿਹਾ ਵੀ ਤੁਹਾਡਾ ਫਾਇਦਾ ਹੋ ਸਕਦਾ, ਤੁਹਾਡੇ ਪੈਸੇ ਬਚ ਸਕਦੇ ਆ। ਤੇ ਕਿਰਪਾ ਕਰਕੇ ਸਕਿੱਪ ਨਾ ਕਰਿਓ ਵਿੱਚ। ਜਿਹੜੇ ਭਰਾ ਕਲਕੱਤੇ ਲਾਈਨ ਨੂੰ ਜਾਂ ਗੁਹਾਟੀ ਲਾਈਨ ਨੂੰ ਹੁਣ ਇਹ ਨਵੇਂ ਨਵੇਂ ਲੱਗੇ ਆ ਚੱਲਣ, ਇਹ ਉਹਨਾਂ ਵਾਸਤੇ ਵੀਡੀਓ ਆ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਮਿੱਤਰੋ, ਜੇ ਤੁਸੀਂ ਲਖਨਊ ਪਹਿਲੀ ਵਾਰ ਆ ਰਹੇ ਆ ਹਨਾ, ਜਾਂ ਦੂਈ ਵਾਰ ਆ ਰਹੇ ਆ, ਤੁਹਾਨੂੰ ਨਹੀਂ ਪਤਾ ਵੀ ਅੰਦਰ ਵਾਲਾ ਬਾਈਪਾਸ ਕਿਹੜਾ, ਜਿਹੜੇ ਬੰਦਿਆਂ ਨੂੰ ਨਹੀਂ ਪਤਾ ਹਨਾ, ਉਹ ਬੰਦੇ ਆਹ ਵੀਡੀਓ ਪੂਰੀ ਦੇਖ ਲੈਣ ਵੀ ਅੰਦਰ ਵਾਲਾ ਬਾਈਪਾਸ ਕਿੱਦਾਂ ਪਾਰ ਹੋਣਾ। ਇੱਧਰੋਂ ਜਾਂਦੇ ਵੇ ਵੀ ਚਾਹੇ ਇੱਧਰੋਂ ਆਉਂਦੇ ਵੀ ਦੇਖ ਲਓ। ਠੀਕ ਆ, ਮੈਂ ਫੇਰ ਦੁਬਾਰਾ ਕਹਿ ਰਿਹਾ ਵੀ ਜਿਹੜੇ ਬੰਦਿਆਂ ਨੂੰ ਨਹੀਂ ਪਤਾ, ਇਹ ਵੀਡੀਓ ਉਹਨਾਂ ਵਾਸਤੇ ਆ। ਠੀਕ ਆ, ਜਿਹੜੇ ਦੂਜੇ ਬੰਦੇ ਆ ਨਾ ਪੱਕੇ ਚੱਲਦੇ ਆ, ਉਹ ਪਲੀਜ਼ ਵੀਰੇ ਗਿਆਨ ਨਾ ਦੇਣ ਕਿ ਸਾਨੂੰ ਪਤਾ ਹੈਗਾ, ਸਾਨੂੰ ਕੀ ਦੱਸ ਰਿਹਾ ਹਨਾ। ਇਹ ਮੈਂ ਉਹ ਬੰਦਿਆਂ ਵਾਸਤੇ ਬਣਾਈ ਆ ਵੀਡੀਓ ਵੀ ਜਿਹੜੇ ਬੰਦੇ ਪਹਿਲੀ ਵਾਰ ਜਾਂ ਦੂਜੀ ਵਾਰ, ਕਈ ਵਾਰ ਆਲੂ ਲੈ ਕੇ ਬੰਦਾ ਆਉਂਦਾ ਜਾਂ ਹੋਰ ਕੋਈ ਵੀ ਸਮਾਨ ਲੈ ਕੇ ਲਾ ਲਓ ਆਉਂਦਾ, ਉਹ ਬੰਦਿਆਂ ਵਾਸਤੇ ਵੀਡੀਓ ਆ। ਸੋ ਇਸ ਕਰਕੇ ਕਮੈਂਟ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਦਵਾਂ, ਉਹ ਬੰਦੇ ਨਾ ਕਰਿਓ ਵੀ ਸਾਨੂੰ ਪਤਾ ਹਨਾ। ਤਾਂ ਇਹ ਵੀਡੀਓ ਨੂੰ ਪੂਰਾ ਦੇਖਿਓ ਬਾਈ, ਤੁਹਾਡੇ ਪੈਸੇ ਬਚ ਸਕਦੇ ਆ ਗਾਰਡ ਦੇ, ਜਿਹੜੇ ਤੁਸੀਂ ਗਾਰਡ ਨੂੰ ਦੇਣੇ ਆ। ਠੀਕ ਆ, ਇਹ ਅੰਦਰ ਵਾਲਾ ਬਾਈਪਾਸ ਆ ਲਖਨਊ ਦਾ। ਹਾਂਜੀ ਮਿੱਤਰੋ, ਟਾਈਮ ਹੋ ਗਿਆ 12 ਵੱਜ ਗਏ, 12 ਵੱਜ ਕੇ 15 ਮਿੰਟ ਹੋ ਗਏ। ਤੇ ਇਸ ਟਾਈਮ ਆਪਾਂ ਹੈਗੇ ਲਖਨਊ ਤੋਂ 15 ਕੁ ਕਿਲੋਮੀਟਰ ਪਿੱਛੇ ਹਨਾ।
15-18 ਕਿਲੋਮੀਟਰ ਹੋਣਗੇ, ਜਾਣੀ ਇੰਨੀ ਕੁ ਪਿੱਛੇ ਆ। ਤੇ ਪਿੱਛੇ ਨਾ ਹੋਟਲ ਤੇ ਖੜੇ ਸੀਗੇ ਆਪਾਂ ਚਾਹ ਪੀਣ ਵਾਸਤੇ, ਤੇ ਉੱਥੇ ਗੱਡੀ ਮਿਲੀ ਸਾਨੂੰ ਇੱਕ ਗੱਡੀ ਸੀਗੀ, ਉਹ ਵੀ ਪੰਜਾਬ ਦੀ ਓ ਸੀਗੀ। ਤੇ ਉਹ ਬਾਈ ਕਹਿੰਦਾ ਵੀ ਯਾਰ, ਕਹਿੰਦਾ ਮੈਂ ਹੁਣ ਕਾਫੀ ਦਿਨ ਬਾਅਦ ਆਇਆ, ਵੀ ਅੰਦਰ ਲਖਨਊ ਅੰਦਰ ਨੂੰ ਜਿਹੜਾ ਬਾਈਪਾਸ ਆ, ਵੀ ਉਹ ਵੀ ਕਿੱਥੇ ਤੇ ਮੁੜਦਾ, ਤੇ ਵੀ ਮੈਨੂੰ ਰਸਤਾ ਉਹ ਕਰ ਦਿਓ, ਸਮਝਾ ਦਿਓ। ਮੈਂ ਤਾਂ ਗਾਰਡ ਵੀ ਹੁੰਨੇ ਆ, ਪਰ ਗਾਰਡ ਲੈਣੇ ਦੀ ਜ਼ਰੂਰਤ ਨਹੀਂ ਹੈਗੀ ਬਾਈ, ਹਨਾ। ਅੱਜ ਮੈਂ ਕੱਲਾ ਕੱਲਾ ਮੋੜ ਦਿਖਾਊਂਗਾ ਵੀ ਕਿੱਥੇ ਤੇ ਮੁੜਨਾ, ਠੀਕ ਆ, ਔਰ ਵੀ ਕਿੱਥੇ ਤੇ ਆਪਾਂ ਨੇ ਸਿੱਧਾ ਜਾਣਾ, ਹਨਾ। ਤੇ ਆ ਹੁਣ ਇੱਥੋਂ ਹਿਸਾਬ ਲਾ ਲਓ ਤੁਸੀਂ, ਇਹ ਲਖਨਊ ਆ ਪੁਲ ਆ ਗਿਆ ਉੱਪਰ ਐਕਸਪ੍ਰੈਸ ਉਹਦੇ ਵਾਲਾ, ਇਹ ਵੀ ਸਿੱਧਾ ਹੀ ਲੰਘ ਜਾਣਾ, ਠੀਕ ਆ। ਸਿੱਧਾ ਜਾਈ ਜਾਣਾ, ਜਾਈ ਜਾਣਾ। ਇੱਥੋਂ ਲਾ ਲਓ ਵੀ 168 ਕਿਲੋਮੀਟਰ ਆਹ ਟ੍ਰਿਪ ਚੱਲੀ ਵੀ। ਆਹ ਪੁਲ ਤੋਂ ਬਾਅਦ ਹੋਰ ਪੁਲ ਆਊਗਾ ਇੱਕ ਉੱਪਰ ਨੂੰ, ਜਿਹੜਾ ਬਾਈਪਾਸ ਬਣਿਆ ਵਾ, ਜਿਹੜਾ ਕੁਰਸੀ ਹੋ ਕੇ, ਕੁਰਸੀ ਵਾਲਾ, ਉਹ ਵੀ ਸਿੱਧਾ ਲੰਘ ਜਾਣਾ ਆਪਾਂ ਨੇ। ਵੀ ਜਾਣੀ ਉਹ ਬਾਈਪਾਸ ਤੋਂ ਆਪਾਂ ਵੀਡੀਓ ਬਣਾਉਣੀ ਚਾਲੂ ਕਰ ਦਾਂਗੇ। ਆਹ ਦੇਖੋ, ਰਾਏਬਰੇਲੀ 76 ਕਿਲੋਮੀਟਰ ਦਾ ਬੋਰਡ ਆ ਗਿਆ, ਠੀਕ ਆ। ਸਾਹਮਣੇ ਉੱਪਰ ਆ ਗਿਆ ਉਹ ਪੁਲ ਜਿਹੜਾ ਆਹ ਕਾਨਪੁਰ ਨੂੰ ਜਾਂਦਾ, ਹਨਾ। ਆਪਾਂ ਨੇ ਕਿਆ ਕਰਨਾ, ਆਹ ਪੁਲ ਤੋਂ 5.5 ਕਿਲੋਮੀਟਰ ਆ ਪੂਰਾ, ਜਿੱਥੋਂ ਆਪਾਂ ਨੇ ਮੁੜਨਾ ਹੈਗਾ ਡਰਾਈਵਰ ਸਾਈਡ, ਜਿਹੜਾ ਅੰਦਰ ਵਾਲਾ ਬਾਈਪਾਸ ਆ। ਆਹ ਨਿਸ਼ਾਨੀ ਲਾ ਲਓ, ਇੱਥੋਂ 5.5 ਕਿਲੋਮੀਟਰ ਪੂਰਾ ਨੈਟ। ਠੀਕ ਆ, ਹੋਰ ਕਿਤੇ ਨਹੀਂ ਮੁੜਨਾ ਹੈਗਾ। ਤੇ ਹੁਣ ਉਹ ਉੱਥੇ ਮੋੜ ਤੇ ਜਾ ਕੇ ਨਿਸ਼ਾਨੀ ਦੱਸ ਦੂੰਗਾ ਮੈਂ ਵੀ ਉੱਥੋਂ ਕਿੱਧਰ ਨੂੰ ਮੁੜਨਾ। ਆਹ ਦੇਖ ਲਓ ਬਾਈ, ਆਹ ਲਿਖਿਆ ਵਾ ਨਾ ਸ੍ਰੀ ਜਨ, ਹਨਾ। ਇੱਥੋਂ ਪੂਰਾ 1 ਕਿਲੋਮੀਟਰ ਆ, ਅੱਗੇ ਪੁਲ ਆ ਜਾਊਗਾ। ਪੁਲ ਤੋਂ ਆਪਾਂ ਨੇ ਡਰਾਈਵਰ ਸਾਈਡ ਹੋ ਜਾਣਾ, ਠੀਕ ਆ। ਤੇ ਉਹ ਸਾਹਮਣੇ ਪੁਲ ਆਉਂਦਾ, ਪੁਲ ਤੋਂ ਡਰਾਈਵਰ ਸਾਈਡ ਮਾਰ ਕੇ ਉਹ ਪੁਲ ਦੇ ਜਿਹੜਾ ਉੱਪਰ ਤੁਹਾਨੂੰ ਪੁਲ ਆਊਗਾ ਨਾ, ਉਹ ਪੁਲ ਦੇ ਉੱਪਰ ਚੜ੍ਹ ਜਾਣਾ। ਆਹ ਦੇਖੋ ਏਅਰਪੋਰਟ ਇੱਧਰ, ਆਪਾਂ ਨੇ ਜਾਣਾ ਇੱਧਰਲੇ ਪਾਸੇ। ਆਹ ਬੱਤੀਆਂ ਤੋਂ, ਆਹ ਪੁਲ ਆ ਨਾ, ਪੁਲ ਦੇ ਥੱਲਿਓਂ ਡਰਾਈਵਰ ਸਾਈਡ। ਉਹ ਜਿੱਥੇ ਨੂੰ ਕਾਰ ਜਾਂਦੀ ਪਈ ਹੈ ਨਾ, ਮੋਟਰਸਾਈਕਲ ਵਾਲਾ ਮੁੜਿਆ ਜਿੱਥੇ ਨੂੰ, ਇਹ ਉਹ ਜਿੱਥੇ ਬੰਦੇ ਆ ਰਹੇ ਆ, ਉੱਥੋਂ ਇੱਧਰ ਨੂੰ। ਆ ਗਈ ਬੱਤੀ ਹਰੀ। ਇੱਥੋਂ ਆਪਾਂ ਨੇ ਡਰਾਈਵਰ ਸਾਈਡ ਹੋ ਜਾਣਾ। ਇਹ ਆਹ ਦੇਖੋ ਬਾਈ, ਆਹ ਇੱਧਰ ਆਪਾਂ ਨੇ ਪੁਲ ਦੇ ਉੱਪਰ ਹੀ ਚੜ੍ਹਨਾ, ਥੱਲੇ ਨਹੀਂ ਜਾਣਾ। ਹੁਣ ਇਹਨੂੰ ਕਿਆ ਹੋ ਗਿਆ? ਆਹ ਪੁਲ ਦੇ ਉੱਪਰ ਚੜ੍ਹ ਕੇ ਫਿਰ ਆਪਾਂ ਨੇ ਇੱਥੋਂ 8, 8.5 ਕਿਲੋਮੀਟਰ ਬਾਅਦ ਕਨੈਕਟਰ ਸਾਈਡ ਮੁੜ ਜਾਣਾ, ਠੀਕ ਆ। ਕਨੈਕਟਰ ਸਾਈਡ ਮੁੜ ਕੇ ਫਿਰ ਆਪਾਂ ਨੇ ਸਿੱਧਾ ਜਾਣਾ ਬਸ, ਫਿਰ ਤਾਂ ਸਿੱਧਾ ਬਾਹਰ ਹੀ ਨਿਕਲਾਂਗੇ ਜਾ ਕੇ। ਉਹਦਾ ਫਿਰ ਥੱਲੇ ਦਾ ਉਤਰਨਾ ਹੀ ਨਹੀਂ ਕਿਤੇ, ਕਿਸੇ ਵੀ ਪੁਲ ਤੋਂ। ਆਹ ਦੇਖੋ, ਅਯੋਧਿਆ, ਬਾਰਾਬੰਕੀ, ਗੋਰਖਪੁਰ। ਮਤਲਬ ਜੇ ਆਪਾਂ ਡਰਾਈਵਰ ਸਾਈਡ ਮੁੜਾਂਗੇ ਤਾਂ ਇੱਧਰ ਅਯੋਧਿਆ ਨੂੰ ਚਲੇ ਜਾਊਗਾ। ਸੀਤਾਪੁਰ ਮੁੜਨੇ ਵਾਸਤੇ ਆਪਾਂ ਨੇ ਕਨੈਕਟਰ ਸਾਈਡ ਮੁੜ ਜਾਣਾ। ਉੱਥੇ ਤੋਂ ਸਾਹਮਣੇ ਪੁਲ ਆ ਜਾਊਗਾ ਆਪਾਂ ਨੂੰ ਬਣਿਆ ਵਾ ਫਲਾਈਓਵਰ, ਜਿੱਦਾਂ ਉਰੇ ਆਇਆ ਸੀਗਾ, ਉਹ ਫਲਾਈਓਵਰ ਤੋਂ ਕਨੈਕਟਰ ਸਾਈਡ। ਜਾਣੀ ਆ ਤੁਸੀਂ ਮੇਰੀ ਵੀਡੀਓ ਦੇਖ ਕੇ ਪਾਰ ਕਰ ਸਕਦੇ ਆ, ਤੁਹਾਡੇ 500 ਰੁਪਈਏ ਬਚ ਜੂਗੇ। ਕਿਉਂਕਿ ਗਾਰਡ ਬਾਈ ਲੱਗੀ ਫੱਬੀ ਲਾਉਂਦੇ ਆ ਕਈਆਂ ਦੇ, ਜਿਹੜਾ ਨਵਾਂ ਬੰਦਾ ਹੁੰਦਾ ਉਹਦੇ 500 ਰੁਪਈਆ ਲੈ ਲੈਂਦੇ ਆ, 300 ਵੀ ਲੈ ਲੈਂਦੇ ਆ।
ਤੇ 250 ਮਤਲਬ ਜਿਹੋ ਜਿਹਾ ਕੋਈ ਦਵੇ ਹਨਾ ਅੜ ਕੇ, ਉੱਦਾਂ ਕਰ ਦਿੰਦੇ ਆ ਇਹ। ਤੇ ਚਲੋ ਹੁਣ ਤੁਹਾਨੂੰ 8 ਕਿਲੋਮੀਟਰ ਬਾਅਦ ਮਿਲਦੇ ਆ। ਇਹ ਰੋਡ ਪਰ ਫੁੱਟਪਾਥ ਵਾਲੇ ਪਾਸੇ ਲਾ ਲੈਣੀ ਗੱਡੀ ਹਨਾ। ਆਹ ਦੇਖੋ ਇੱਧਰ ਸਟੇਡੀਅਮ ਆ ਬਾਈ ਆਹ, ਠੀਕ ਆ। ਫੁੱਟਪਾਥ ਵਾਲੇ ਪਾਸੇ ਲਾ ਲੈਣੀ, ਕਿਤੇ ਨਹੀਂ ਥੱਲੇ ਉਤਰਨਾ ਹੈ, ਸਿੱਧਾ ਜਾਈ ਹੋ ਜਾਣਾ 8 ਕਿਲੋਮੀਟਰ। ਤੇ ਨਾ ਬਾਈ ਮੈਂ ਥੋੜ੍ਹਾ ਜਿਹਾ ਟਾਈਮ ਲੈਪਸ ਲਾ ਦਿੰਨਾ ਵਿੱਚ ਹਨਾ, ਵੀ ਐ ਨਾ ਹੋਵੇ ਕਿਸੇ ਨੂੰ ਵੀ ਕਿਤੇ ਮੁੜਿਆ ਮੜਿਆ ਤਾਂ ਨਹੀਂ, ਕਿਉਂਕਿ ਯਾਰ ਨਵੇਂ ਬੰਦੇ ਆ ਜਿਹੜੇ ਹਨਾ, ਜਿਹੜੇ ਪਹਿਲੀ ਦੂਈ ਵਾਰ ਆਏ ਆ ਹਨਾ, ਆਲੂ ਲੈ ਕੇ ਆਉਂਦੇ ਆ ਜਾਂ ਉੱਦਾਂ ਵੀ ਕੋਈ ਵੀ ਹਨਾ, ਜਿਹੜਾ ਪਹਿਲੀ ਦੂਈ ਵਾਰ ਆਉਂਦਾ ਉਹਨੂੰ ਨਹੀਂ ਪਤਾ ਲੱਗਦਾ, ਉਹ ਆ ਤਾਂ ਸਕਦਾ ਹਨਾ ਆਪਣੀ ਵੀਡੀਓ ਦੇਖ ਕੇ। ਪਿੱਛੇ ਘੋੜੇ ਵਾਲਾ ਆ ਰਿਹਾ, ਮਾਰਨ ਲੱਗਿਆ ਤਾਂ। ਮੈਨੂੰ ਲੱਗਦਾ ਨੀਂਦ ਨੂੰਦ ਆ ਰਹੀ ਹੈ। ਉਹ ਮਿੰਟੂ ਆ ਘੋੜੇ ਵਾਲੇ ਤੋਂ ਬਚਾ ਕੇ ਕਰੀਂ ਪਾਸ, ਭੈਣ ਚੋ ਮਾਰਨ ਲੱਗਿਆ ਤਾਂ ਗੱਡੀ 'ਚ। ਮੈਨੂੰ ਲੱਗਦਾ ਸਾਲੇ ਨੂੰ ਨੀਂਦ ਨੂੰਦ ਆ ਰਹੀ ਹੈ। ਆਹ ਦੇਖੋ ਬਾਈ, ਆਹ ਤੁਹਾਨੂੰ ਪੁਲ ਆ ਜਾਣਾ, ਠੀਕ ਆ। ਆਹ ਪੁਲ ਤੋਂ ਵੀ ਏਦਾਂ ਹੀ ਮਤਲਬ ਫੁੱਟਪਾਥ ਦੇ ਨਾਲ ਰੱਖਣੀ ਵਾ ਗੱਡੀ ਤੁਸੀਂ, ਦਾਏਂ ਬਾਏਂ ਕਿਧਰ ਨਹੀਂ ਆਉਣੀ। ਆ ਦੇਖੋ ਸਾਹਮਣੇ ਤਾਂ ਤੁਹਾਨੂੰ ਆਹ ਆਲੂ ਵਾਲੀਆਂ ਗੱਡੀਆਂ ਆ ਰਹੀਆਂ ਨਾ ਉੱਧਰ ਤੋਂ, ਇੱਕਣੇ ਹੀ ਉਹ ਕਰਨਾ। ਤੇ ਬਾ ਹੁਣ ਇੱਥੋਂ 1.5 ਕੁ ਕਿਲੋਮੀਟਰ ਸੀਗਾ ਪੁਲ ਇੱਥੋਂ, ਹਾਂ, 1.5 ਕੁ ਕਿਲੋਮੀਟਰ ਆ। ਹਾਂ, ਇੱਥੇ ਨੂੰ ਨਹੀਂ ਉਤਰਨਾ ਬਾਈ ਕਦੇ, ਇੱਥੇ ਨੂੰ ਉਤਰ ਜਾਓ। ਆਹ ਬਿਲਡਿੰਗ ਦੀ ਨਿਸ਼ਾਨੀ ਰੱਖ ਲਓ। ਆਹ ਵਾਲੀ ਇੱਧਰ ਅਬਲਮਾ ਲੱਗੀ ਪਈ ਆ। ਆਹ ਕਿਹੜੀ ਹੈਗੀ ਆਹ? CULT, cult, cult building ਆ। ਠੀਕ ਆ, ਉਹ ਸਾਹਮਣੇ BBD ਦਾ ਬੋਰਡ ਆ। ਆਹ ਵਾਲਾ ਪੁਲ ਵੀ ਤੁਸੀਂ ਸਿੱਧੇ ਹੀ ਲੰਘ ਜਾਣਾ। ਆਹ ਪੁਲ ਉਤਰਦੇ ਸਾਰ ਅੱਗੇ ਤੁਹਾਨੂੰ ਮੱਥੇ 'ਚ ਐਦਾਂ ਪੁਲ ਬਣਿਆ ਵਾ ਆ ਜਾਣਾ।
ਇਹ ਬਾਈ ਟਿੱਪਰਾਂ ਟੁੱਪਰਾਂ ਵਾਲੇ ਤੇ ਧਿਆਨ ਦਿਓ, ਕਿਉਂਕਿ ਇਹ ਇਹਨਾਂ ਨੂੰ ਵਿਚਾਰਿਆਂ ਨੂੰ ਨੀਂਦ ਨੀਂਦ ਚੱਲਦੇ ਆ, ਕਿਉਂ ਲਾਲਚ ਹੁੰਦਾ ਇਹਨਾਂ ਨੂੰ ਚੱਕਰਾਂ ਦਾ। ਇਹ ਉਹ ਸਾਹਮਣੇ ਆ ਗਿਆ ਪੁਲ, ਇੱਥੋਂ ਹੋ ਜਾਣਾ ਆਪਾਂ ਨੇ ਕੰਡਕਟਰ ਸਾਈਡ। ਆ ਗੱਡੀਆਂ ਸਭ ਗੋਰਖਪੁਰ ਉੱਧਰ ਅਯੋਧਿਆ ਜਾਣੇ ਨੂੰ ਆ। ਤੇ ਸਾਲਾ ਹਲੇ ਵੀ ਇੱਧਰ ਹੀ ਨੂੰ ਕਰ ਰਿਹਾ। ਆਹ ਦੇਖੋ ਬਾਈ, ਆਹ ਪੁਲ ਤੋਂ ਘੁੰਮ ਜਾਣਾ ਆਪਾਂ ਨੇ ਕੰਡਕਟਰ ਸਾਈਡ। ਕੰਡਕਟਰ ਸਾਈਡ ਘੁੰਮ ਕੇ ਉਹ ਅੱਗੇ ਜਾ ਕੇ ਆਹ ਪੁਲ, ਇਹਦੇ ਪਰ ਚੜ੍ਹ ਜਾਣਾ ਆਪਾਂ ਨੇ ਰੋਡ ਪਰ, ਹਨਾ। ਇਹ ਆ ਚੜ੍ਹ ਗਿਆ ਰੋਡ ਤੇ। ਆ ਇੱਥੋਂ ਮੈਂ ਹੁਣ ਸਿੱਧਾ ਹੀ ਸਿੱਧਾ ਜਾਈ ਜਾਣਾ, ਸਿੱਧਾ ਹੀ ਸਿੱਧਾ, ਕਿਤੇ ਨਹੀਂ ਮੁੜਨਾ, ਚਾਹੇ ਉੱਧਰ ਫੁੱਟਪਾਥ ਵਾਲੇ ਪਾਸੇ ਲਾ ਲਓ, ਚਾਹੇ ਇੱਧਰ ਰੱਖ ਲਓ। ਬਿਲਕੁਲ ਸਿੱਧਾ ਨੱਕ ਦੀ ਸੀਧ। ਆ ਅੱਗੇ ਨਾ ਉਹ ਪੁਲ ਆ ਰਿਹਾ ਹਨਾ, ਮਤਲਬ ਇੱਧਰ ਫੁੱਟਪਾਥ ਦੇ ਨਾਲੇ ਰੱਖਣਾ ਆਪਾਂ ਨੇ। ਵਾਹ, ਪੁਲ ਚੜ੍ਹ ਜਾਣਾ। ਇੱਥੇ ਥੱਲੇ ਨੂੰ ਨਹੀਂ ਜਾਣਾ ਆਪਾਂ ਨੇ। ਆਹ ਜਿਹੜੇ ਥੱਲੇ ਨੂੰ ਜਾਂਦੇ ਪਏ ਨਾ, ਉਧਰ ਨੂੰ ਨਹੀਂ ਜਾਣਾ ਆਪਾਂ ਨੇ, ਚੜ੍ਹ ਜਾਣਾ ਆਹ ਪੁਲ। ਪੁਲ ਚੜ੍ਹ ਕੇ ਹੁਣ ਜਾਣਾ ਆਪਾਂ ਨੇ ਇਹਦੇ ਪਰ 11 ਕਿਲੋਮੀਟਰ, 11-12 ਕਿਲੋਮੀਟਰ ਹੈਗਾ। ਹਾਂ, ਇੱਥੋਂ ਆਹ ਪੁਲ ਚੜੂਗੇ ਨਾ, ਆਹ ਸਾਹਮਣੇ ਆਹ ਨਿਸ਼ਾਨੀ ਹੈ ਇਹਦੀ, ਉੱਪਰ ਆਹ ਆਊਗਾ। ਤੇ ਇੱਥੋਂ ਬਾਈ 9 ਕੁ ਕਿਲੋਮੀਟਰ ਹੈ, 9-10 ਕੁ ਕਿਲੋਮੀਟਰ ਹੈਗਾ, 9.9 ਆਉਂਦਾ ਮੈਪ ਤੇ। ਜਦ ਆਪਾਂ ਉਹ ਕਰਦੇ ਆ, ਮੈਪ ਤੇ ਵੀ ਤੁਸੀਂ ਲਾ ਲਿਓ, ਮੈਪ ਵੀ ਤੁਹਾਨੂੰ ਸਿੱਧਾ ਹੀ ਲੈ ਕੇ ਜਾਊਗਾ। ਹੁਣ ਕੋਈ ਪੁਲ ਨਹੀਂ ਉਤਰਨਾ, ਕੋਈ ਕੁਛ ਨਹੀਂ, ਬਸ ਸਿੱਧਾ ਹੀ ਜਾਈ ਜਾਣਾ ਨੱਕ ਦੀ ਸੀਧ।
ਬਿਲਕੁਲ। ਆਹ ਦੇਖੋ, ਆਹ ਪੁਲ ਦੁਬਾਰਾ ਫੇਰ ਚੜ੍ਹ ਗਏ। ਇਹ ਨਵੇਂ ਬਣੇ ਆ ਪੁਲ ਤੇ ਹੁਣ ਸਿੱਧੇ ਹੀ ਸਿੱਧੇ ਜਾਈ ਜਾਣਾ। ਜਿਹੜੇ ਬੰਦੇ ਬਾਹਰ ਆ ਹਨਾ, ਮੰਨ ਲਾ ਬਾਹਰਲੇ ਦੇਸ਼ ਗਏ ਵੇ ਆ, ਕੈਨੇਡਾ, ਅਮਰੀਕਾ ਟਰੱਕ ਚਲਾਉਂਦੇ ਆ ਹੁਣ, ਤੇ ਜਿਹੜੇ ਪੁਰਾਣੇ ਉਹ ਇੱਥੇ ਆਪਣਾ ਇੰਡੀਆ 'ਚ ਚਲਾਉਂਦੇ ਸੀਗੇ, ਤੇ ਉਹਨਾਂ ਨੇ ਦੇਖ ਕੇ ਤਾਂ ਹੈਰਾਨ ਹੋ ਜਾਣਾ ਬਾਈ, ਵੀ ਹੁਣ ਲਖਨਊ ਕਿਹੋ ਜਿਹਾ, ਵੀ ਜਦ ਤੁਸੀਂ ਆਉਂਦੇ ਤੇ ਜਦ ਬਾਈ ਦੇਖ ਲਓ ਕਿਹੋ ਜਿਹਾ ਹੋਣਾ। ਤੇ ਹੁਣ ਦੇਖ ਲਓ ਪੁਲ ਬਣ ਗਏ ਆਹ, ਕੋਈ ਕਿਤੇ ਥੱਲੇ ਨਹੀਂ ਉਤਰਨੇ ਦੀ ਲੋੜ, ਉੱਪਰੇ ਉੱਪਰ ਜਾ ਕੇ ਸਿੱਧਾ ਬਾਹਰ ਚੁੰਗੀ ਤੇ, ਜਿੱਥੇ ਟੇਪਾਂ ਲੱਗਦੀਆਂ ਹੁੰਦੀਆਂ ਦੀਆਂ। ਉਹ ਲੰਘ ਜਾ ਟੀ ਟੀ। ਬੰਦੇ ਨੂੰ ਪੁੱਛਾਂ ਆਪਣੇ ਨੂੰ, ਪਿੱਛੇ ਹੀ ਹੈ। ਹਾਂ ਬਈ, ਪਿੱਛੇ ਹੀ ਹੈ ਨਾ?
ਹਾਂ, ਚੜ੍ਹਾਈ ਚੜ੍ਹ ਰਿਹਾ।
ਠੀਕ ਹੈ, ਠੀਕ ਹੈ। ਆ ਹੁਣ ਇਹਦੇ ਫਿਰ ਬਾਈ ਸਿੱਧੇ ਹੀ ਜਾਈ ਜਾਣਾ, ਅੱਗੇ ਜਾ ਕੇ ਮਿਲਦਾ ਤੁਹਾਨੂੰ ਵੀ ਜਿੱਥੇ ਹੁਣ ਕਨਫਿਊਜ਼ਨ ਜਿਹੀ ਹੋਊਗੀ ਨਾ, ਵੀ ਬੰਦਾ ਆ ਕੇ ਉਲਝ ਜਾਂਦਾ ਵੀ ਇੱਧਰ ਜਾਣਾ ਕਿ ਉੱਧਰ ਜਾਣਾ, ਉੱਥੇ ਜਾ ਕੇ ਔਨ ਕਰੂੰਗਾ ਵੀ। ਬਾਕੀ ਤੁਸੀਂ ਆਹ ਗੱਡੀ ਹੁਣ ਸੈਂਟਰ 'ਚ ਰੱਖਣੀ ਆ, ਅੱਗੇ ਜਾ ਕੇ ਨਾ ਉਹ ਰਸਤੇ ਐਦਾਂ ਹੋ ਜਾਂਦੇ ਆ, ਮਤਲਬ ਤਿੰਨ ਰਸਤੇ ਜਿਹੇ ਬਣ ਜਾਂਦੇ ਆ, ਉੱਥੇ ਵੀ ਸੈਂਟਰ 'ਚ ਰੱਖਣੀ ਆ ਗੱਡੀ ਬਸ ਤੁਸੀਂ ਆਹ ਫੁੱਟਪਾਥ ਦੇ ਨਾਲ। ਦੇਖੋ ਬਈ, ਸਿੱਧੇ ਹੀ ਜਾਂਦੇ ਪਏ ਆ ਹਲੇ, ਕੋਈ ਉਹ ਨਹੀਂ, ਮੋੜ ਘੇੜ ਨਹੀਂ ਆਇਆ, ਨਾ ਕਿਤੇ ਥੱਲੇ ਉਤਰੇ, ਹਨਾ, ਪੁਲ ਦੇ ਉੱਪਰ ਹੀ ਆਂਦੇ ਪਏ ਆ। ਪਰ ਦਿੱਕਤ ਤਾਂ ਮੰਨਣੀ ਓ ਨਹੀਂ ਤੁਸੀਂ। ਮੋੜ ਲਾ ਲਾ ਕੇ ਦੇਖੀ ਜਾਓ, ਚਾਹੇ ਉੱਧਰ ਤੋਂ ਆਉਣ ਲੱਗੇ ਵੀ ਚਾਹੇ ਤੁਸੀਂ ਆ ਸਕਦੇ ਆ, ਉੱਧਰੋਂ ਆਉਣ ਲੱਗੇ ਵੀ ਬਿਲਕੁਲ ਆਸਾਨ ਆ, ਕੋਈ ਜ਼ਿਆਦਾ ਦਿੱਕਤ ਵਾਲੀ ਗੱਲ ਨਹੀਂ ਹੈਗੀ। ਉੱਦਾਂ ਹੀ ਕਿਆ ਫਾਇਦਾ ਬਈ ਗਾਰਡਾਂ ਨੂੰ 500-500 ਰੁਪਈਆ ਦੇ ਕੇ, ਨਾਲੇ ਗਾਰਡ ਬਾਈ ਡਰਾਉਂਦੇ ਵੀ ਬਹੁਤ ਆ। ਅਗਲੇ ਕਹਿੰਦੇ ਇਹ ਤਾਂ ਅੰਦਰ ਮਤਲਬ ਬਾਈਪਾਸ ਆ ਆਹ, ਜਿਹੜਾ ਅੰਦਰ ਆ ਰਸਤਾ ਉਹ ਮੈਨੂੰ ਵੀ ਨਹੀਂ ਪਤਾ ਹੈ, ਨਾ ਆਪਾਂ ਗਏ ਉਹ ਰਸਤੇ ਨੂੰ ਕਦੇ।
ਜਿਹੜਾ ਜਮਾਂ ਹੀ ਅੰਦਰ ਵਾਲਾ, ਸਿਟੀ ਵਾਲਾ। ਆਪਾਂ ਨਹੀਂ ਗਏ ਕੋਈ ਕਦੇ। ਆਹ ਦੇਖੋ, ਆਹ ਪੁਲ, ਪੁਲ ਉੱਤਰ ਗਏ ਆਪਾਂ ਹੁਣ। ਤੇ ਬੋਰਡ ਆ ਗਿਆ ਸੀਤਾਪੁਰ 80 ਕਿਲੋਮੀਟਰ, ਬਰੇਲੀ 250। ਆਪਾਂ ਨੇ ਫੁੱਟਪਾਥ ਦੇ ਨਾਲੇ ਨਾਲ ਰੱਖੀ ਵੀ ਆ ਬਸ। ਬਾਈ ਕਈ ਵਾਰ ਬੰਦਾ ਆਹ ਚੌਂਕ ਜਿਹੇ ਤੇ ਆ ਕੇ ਉਲਝ ਜਾਂਦਾ। ਦੇਖੋ ਆਹ ਸਾਹਮਣੇ, ਇੱਥੋਂ ਆਪਾਂ ਨੇ ਸਿੱਧੇ ਹੀ ਜਾਣਾ। ਆ ਜਿੱਥੇ ਆ ਬਣਿਆ ਵਾ ਨਾ ਪਾਰ ਕਰਨੇ ਵਾਲਾ, ਬਾ ਹੁਣ ਸਿੱਧਾ ਬਾਹਰ ਏ ਨਿਕਲੂਗਾ ਇਹ ਰੋਡ। ਜੇ ਤੁਸੀਂ ਉਰੇ ਨਾ ਉਲਝੇ, ਇੱਕ ਜਗ੍ਹਾ ਹੋਰ ਆ, ਉਹ ਉੱਥੇ ਅੱਗੇ ਦਿਖਾਊਂਗਾ ਤੁਹਾਨੂੰ, ਉੱਥੇ ਦੀ ਵੀ ਵੀਡੀਓ ਪਾ ਦਾਂਗੇ ਹੁਣ। ਆਹ ਪੁਲ ਮੁੜ ਗਿਆ ਉੱਪਰੋਂ ਹੀ। ਤੇ ਆਹ ਨਾ ਉਧਰੋਂ ਆਂਦੇ ਵੇ ਆਹ ਪੁਲ ਦਾ ਧਿਆਨ ਰੱਖਣਾ ਤੁਸੀਂ। ਵੀ ਉਹ ਦੇਖੋ, ਉਹ ਜਿਹੜਾ ਥੱਲੇ ਨੂੰ ਕਾਰਾਂ ਆ ਰਹੀਆਂ ਨਾ ਜਿੱਥੇ ਨੂੰ, ਉੱਥੇ ਨੂੰ ਨਹੀਂ ਆਉਣਾ ਆਪਾਂ ਨੇ। ਆਪਾਂ ਨੇ ਆਉਣਾ ਇਹ ਪੁਲ ਦੇ ਉੱਪਰ। ਉਧਰੋਂ ਆਂਦੇ ਹੋਏ, ਉਹ ਜਿੱਥੇ ਮੋਟਰਸਾਈਕਲ ਚੜ੍ਹਿਆ ਨਾ, ਇੱਥੇ ਤੋਂ ਇੱਧਰੋਂ ਨਹੀਂ ਉੱਤਰ ਜਾਣਾ। ਆ ਜਿਵੇਂ ਕਾਰ ਜਾ ਰਹੀ ਆ ਇੱਦਾਂ। ਤੇ ਹੁਣ ਜਾ ਕੇ ਆਪਾਂ ਨੇ ਆਹ ਰੋਡ ਤੇ ਮਿਲ ਜਾਣਾ। ਆਹ ਬੱਸਾਂ ਵਾਲੇ ਗੱਭੇ ਹੀ ਰੋਕ ਲੈਂਦੇ ਆ। ਤੇ ਲਓ ਵੀ ਮਿੱਤਰੋ, ਹੋ ਗਿਆ ਪਾਰ ਪੁਲ ਉਹ ਲਖਨਊ। ਹੁਣ ਸਿੱਧਾ ਹੀ ਜਾਈ ਜਾਣਾ ਬਸ। ਹੁਣ ਤਾਂ ਸਮਝ ਲਓ ਬਾਹਰ ਆ ਗਏ ਆਪਾਂ, ਹੁਣ ਤਾਂ ਖੁੱਲ੍ਹਾ ਏਰੀਆ ਹੈਗਾ। ਤੇ ਜੇ ਮਿੱਤਰੋ ਤੁਸੀਂ ਮੇਰੀ ਵੀਡੀਓ ਨਾਲ ਲਖਨਊ ਪਾਰ ਕਰ ਲੈਂਦੇ ਆ ਹਨਾ, ਬਿਨਾਂ ਗਾਰਡ ਤੋਂ ਹੈਗਾ, ਤਾਂ ਤੁਹਾਡੇ ਪੈਸੇ ਬਚ ਗਏ 300-400, ਜਿੰਨੇ ਮਰਜ਼ੀ ਲਾ ਲਓ ਹਨਾ। ਉਹਦੇ ਚੋਂ ਸਿਰਫ 100 ਰੁਪਈਏ ਦੀ ਤੁਸੀਂ ਕਿਸੇ ਗਰੀਬ ਬੰਦੇ ਨੂੰ ਰੋਟੀ ਖਿਲਾ ਦਿਓ, ਠੀਕ ਆ।
ਇਹੀ ਸੋਚ ਕੇ ਵੀ ਅਸੀਂ ਗਾਰਡ ਲੈ ਲਿਆ 100 ਰੁਪਏ 'ਚ, ਠੀਕ ਆ ਨਾ। ਬਾਕੀ ਨਹੀਂ ਖਿਲਾਣੀ, ਉਹ ਵੀ ਤੁਹਾਡੀ ਮਰਜ਼ੀ, ਜੇ ਖਿਲਾ ਦੋ ਤਾਂ ਪੁੰਨ ਲੱਗੂ ਬਈ, ਹੈ ਨਾ। ਹਾਂਜੀ ਮਿੱਤਰੋ, ਇਹ ਸੀਗੀ ਜੀ ਸਾਡੀ ਅੱਜ ਦੀ ਵੀਡੀਓ, ਠੀਕ ਆ। ਤੇ ਕਿੱਦਾਂ ਲੱਗਿਆ ਤੁਹਾਨੂੰ ਸਾਡੀ ਅੱਜ ਦੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗਦੀ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।